ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆ ਆਪਣੀ ਇਸ ਘਰ ਦੇ ਵਿੱਚੋਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਪਸ਼ੂ ਤੁਹਾਨੂੰ ਦਿਖਾਉਣੇ ਆ। ਇੱਕ ਤੁਹਾਨੂੰ ਆ ਚੰਗੇ ਰਿਕਾਰਡ ਵਾਲੀ ਇੱਕ ਝੋਟੀ ਤੁਹਾਨੂੰ ਦਿਖਾਵਾਂਗੇ, ਚੰਗੇ ਦੁੱਧ ਵਾਲੀ, ਚੰਗੇ ਪਿੱਠ ਪੁੜੇ ਦੀ ਮਾਲਕ ਆ ਜਿਹੜੀ, ਅਜੇ ਗੱਭਣ ਆ, ਤਿਆਰ ਹੋਣਾ ਵਾ ਜੀ ਇਹਨੇ। ਤੇ ਦੋ ਤੁਹਾਨੂੰ ਗਾਵਾਂ ਦਿਖਾਉਣੀਆਂ ਨੋਰਮਲ ਰੇਟ 'ਚ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਆਕਾਸ਼ਦੀਪ ਸਿੰਘ, ਪਿੰਡ ਚਵਿੰਡਾ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਹਾਂਜੀ, ਠੀਕ ਹੈ ਜੀ। ਚਵਿੰਡਾ ਇੱਥੋਂ ਆਪਾਂ ਨੂੰ ਅਟਾਰੀ ਬਾਰਡਰ, ਬਾਘਾ ਬਾਰਡਰ ਬਿਲਕੁਲ ਲਾਗੇ ਹੀ ਆ ਹਨਾ, ਤੇ ਘਰਿੰਡਾ ਵੀ ਲਾਗੇ ਹੀ ਆ।
ਹਾਂਜੀ ਹਾਂਜੀ, ਲਾਗੇ ਹੀ ਆ, ਘਰਿੰਡਾ ਵੀ ਲਾਗੇ, ਕਿਲੋਮੀਟਰ ਦੇ ਲਾਗੇ ਹੀ ਆ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
98551 74372।
ਠੀਕ ਹੈ। ਘਰ ਦੇ ਪਸ਼ੂ ਕਿ ਆਪਣੇ ਲਿਆਂਦੇ ਜੀ?
ਨਹੀਂ, ਘਰ ਦੀ ਆ, ਲਿਆਂਦੀ ਸੀ ਮੱਝ।
ਅੱਛਾ, ਮੱਝ ਲਿਆਂਦੀ ਤੇ ਗਾਵਾਂ ਘਰ ਦੀਆਂ ਹੀ ਆ।
ਜੀ। ਆਪਣੀਆਂ, ਹਾਂਜੀ।
ਠੀਕ ਹੈ। ਤੇ ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਮੱਝ ਤੋਂ ਹੀ ਕਰਨੀ ਹੈ ਆਪਾਂ।
ਜੀ।
ਪਹਿਲੇ ਨੰਬਰ ਤੇ ਜਿਹੜੀ ਕਾਫੀ ਖੂਬਸੂਰਤ ਝੋਟੀ ਹੈ। ਦੱਸੀਏ ਵੀਰ ਜੀ ਕਿੰਨਵਾਂ ਸੂਆ ਸੂਣਾ ਇਹਨੇ?
ਇਹਦਾ ਦੂਜਾ ਸੂਆ ਸੂਣਾ ਜੀ।
ਦੂਸਰਾ ਸੂਆ ਸੂਣਾ ਹੈ।
ਹਾਂਜੀ।
ਕਿੰਨਾ ਕੁ ਦੁੱਧ ਚ ਵਾਜੂਗੀ?
ਦੁੱਧ 16 ਲੀਟਰ ਦੀ ਗਾਰੰਟੀ ਕਹਿੰਦੇ ਘਰ ਵਾਲੇ, 16 ਲੀਟਰ ਆ ਭਰੂ ਰਮਾਨ।
ਅੱਛਾ, ਠੀਕ ਹੈ।
ਹਾਂਜੀ।
ਤੇ ਕਿੰਨਾ ਕੁ ਲੈ ਜੂ ਟਾਈਮ ਹਲੇ?
ਟਾਈਮ ਇਹਨੇ ਦਿਨ ਲੈ ਹੀ ਜਾਣੇ, ਵੇਖੋ ਵੀਰ ਜੀ, 10 ਦਿਨ ਲੈ ਜੇ, 5 ਲੈ ਜੇ, ਅੱਗੋਂ ਲਾਉਣ ਤੇ ਹੀ ਆ ਬਣ ਤੇ।
ਠੀਕ ਆ। ਚਲੋ ਉਤਰਾ ਵਪਾਰ ਦਾ ਕੰਮ ਲੱਗੇ ਸ਼ੁਰੂ ਕਰਨ ਲੱਗੇ, ਉਤਰਾ ਵੇਚਦੇ ਲੱਗੇ?
ਹਾਂਜੀ ਹਾਂਜੀ ਹਾਂਜੀ
ਅੱਛਾ, ਵਪਾਰ ਦਾ ਕੰਮ ਨਵਾਂ ਸ਼ੁਰੂ ਕਰਨ ਲੱਗੇ।
ਹਾਂਜੀ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਘਰ ਦੇ ਪਸ਼ੂ ਵੇਚ ਕੇ ਤੇ ਜਿਹੜਾ ਕੰਮ ਵੀਰ ਜੀ ਹੁਣੀ ਲੱਗੇ ਸ਼ੁਰੂ ਕਰਨ। ਮੱਝ ਜਿਹੜੀ ਆ ਵੇਚਣ ਲਈ ਲਿਆਂਦੀ ਆ, ਸੋਹਣੀ ਝੋਟੀ ਆ ਜਿਹੜੀ। ਲੈ ਜਾਓ ਇੱਕ ਵਾਰੀ ਸਿੱਧੀ ਤੋਰ ਦੋ ਵੀਰ ਜੀ, ਲੈ ਜਾਓ ਜੀ। ਬਾਕੀ ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਦੀ ਮਾਲਕ ਆ, ਥੱਲਿਓਂ ਚੰਗੀ ਤਿਆਰ ਹੋਣੀ ਆ। ਬਾਕੀ ਇਹ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ। 16 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਦੂਗੀ। ਪਿੱਠ ਪੁੜੇ ਤੋਂ ਕਾਫੀ ਚੰਗੀ ਆ। ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਆਹ ਦੇਖ ਸਕਦੇ ਜੀ। ਮਿਲਕ ਵੇਨ ਵੀ ਚੰਗੀ ਲੱਗੀ ਹੈ। ਬਾਕੀ ਜਿੱਦਣ ਇਹ ਤਿਆਰ ਹੋਈ ਸੋਹਣੀ ਤਿਆਰ ਹੋਣੀ ਆ। ਤੇ ਵੀਰ ਜੀ ਫਿਰ ਮੁੱਲ ਇਹਦਾ ਫਿਰ?
ਮੁੱਲ ਇਹਦਾ ਵੀਰ ਜੀ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਕੱਲੀ ਦਾ ਫੋਨ ਤੇ ਕਰਨਾ, ਬਾਕੀਆਂ ਗਾਵਾਂ ਦੇ ਦੱਸ ਦੇਣੇ ਆ।
ਹਾਂਜੀ, ਉਹਨਾਂ ਦਾ ਦੱਸ ਦਿੰਦੇ।
ਠੀਕ ਹੈ। ਬਾਕੀ ਕੋਈ ਵੀਰ ਫੋਨ ਲਾ ਕੇ ਪੁੱਛ ਲੇ, ਕੋਈ ਵੀਰ ਇੱਥੇ ਆ ਕੇ ਪਸੰਦ ਕਰੇ, ਝੋਟੀ ਪਸੰਦ ਆਊਗੀ ਜ਼ਰੂਰ ਇੱਕ ਵਾਰੀ। ਆਹ ਸੂਈ ਜੇ ਵੀਰ ਜੀ?
ਹਾਂਜੀ, ਆ ਸੂਈ ਜੇ, 15 ਦਿਨਾਂ ਦੀ ਸੂਈ ਆ, ਉਹ ਵੱਛੀ ਪਿੱਛੇ ਇਹਦੇ।
ਇਹਦੇ ਮਗਰ ਵੱਛੀ ਆ।
ਹਾਂਜੀ।
ਆ ਸਾਹੀਵਾਲ ਵੱਛੀ ਆ ਜਿਹੜੀ ਇਹਦੇ ਮਗਰ। ਤੇ ਦੁੱਧ ਵੀਰ ਜੀ ਕਿੰਨਾ ਤਿਆਰ ਜੇ?
ਦੁੱਧ ਇਹਦੇ ਥੱਲੇ 15 ਲੀਟਰ ਤਿਆਰ ਹੈ, ਪਰ ਅਸੀਂ 14 ਕਹਿ ਕੇ ਦੇਵਾਂਗੇ।
ਤਿਆਰ ਬਿਲਕੁਲ 14 ਲੀਟਰ।
ਹਾਂਜੀ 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 ਹਾਂਜੀ।
ਠੀਕ ਹੈ। ਇਹ ਤੇ ਘਰ ਦੀਆਂ ਹੀ ਆ ਹਨਾ ਆਪਣੀਆਂ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਇਹ ਸ਼ਹਿਰ ਕ੍ਰੋਸ 'ਚ ਆ ਜਿਹੜੀ ਇਹ, ਫੈਟ ਇਹਦੀ ਚੰਗੀ ਆਈ ਜਾਣੀ ਹੈ। ਗਰਮੀਆਂ 'ਚ ਚੋਣ ਵਾਲੀ ਗਾਂ ਇਹ ਵੀ। 14-15 ਲੀਟਰ ਦੁੱਧ ਜਿਹੜਾ ਇਹਦੇ ਕੋਲ ਵੀ ਤਿਆਰ ਦੱਸਦੇ ਮੌਕੇ ਤੇ। ਤੇ ਮਗਰ ਵੀ ਇਹਦੇ ਵੱਛੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਪਿਆਰਾ ਵਾ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਵੀਰ ਜੀ, ਇਹਦਾ ਫਿਰ ਕੀ ਮੁੱਲ ਰੱਖਣਾ ਜੀ ਆਪਾਂ?
ਇਹਦਾ ਮੁੱਲ ਵੇਖ ਲਓ ਜੀ, 45,000 ਕਰਦੇ ਜੀ।
45,000 ਆ।
ਹਾਂਜੀ ਹਾਂਜੀ, ਮਾਨਤਾਨ ਮੌਕੇ ਤੇ ਕਰ ਲਾਂਗੇ।
ਬਾਕੀ ਮਾਣ ਤਾਨ ਮੌਕੇ ਤੇ ਕਰ ਦੋਗੇ? ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ, ਫੋਨ ਲਾਵੇ ਕੋਈ ਨਹੀਂ, ਮਾਨਤਾਨ ਕਰਾਂਗੇ।
ਤੇ ਦੁੱਧ 14-15 ਲੀਟਰ ਘਰੋਂ ਚਵਾ ਦੋਗੇ ਬਿਲਕੁਲ?
ਹਾਂਜੀ ਹਾਂਜੀ, ਪੂਰਾ ਤਿਆਰ ਹੈ 14 ਲੀਟਰ।
ਠੀਕ ਹੈ ਜੀ। ਤੇ ਹੁਣ ਇੱਕ ਆਹ ਗਾਂ ਵਾ, ਇਹ ਗੱਭਣ ਆ ਜਿਹੜੀ, ਕੱਦ ਕਾਠ ਚੰਗਾ ਵਾ ਤੇ ਕੱਚੀ ਆ ਉਤਰਾਂ ਹਲੇ। ਕਿੰਨੇ ਚਿਰ ਦੀ ਗੱਭਣ ਜੇ ਵੀਰ ਜੀ?
ਆਹ 7.5 ਮਹੀਨੇ ਦੀ ਗੱਭਣ ਹੈ। ਹਾਂਜੀ, ਚੈੱਕ ਪਾਸ ਆ।
7.5 ਮਹੀਨੇ ਦੀ, ਮਤਲਬ 1.5 ਮਹੀਨਾ ਜੇ ਖੜਦੀ ਸੂਣ ਚ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਕੁ ਦੁੱਧ ਚੋਇਆ ਤੁਸੀਂ?
ਇਹਦੇ ਕੋਲ ਅਸੀਂ ਵੀਰ ਜੀ ਪਿਛਲੇ ਸੂਏ ਦਿੰਦੇ 14 ਲੀਟਰ ਚੋਇਆ ਜੀ।
ਅੱਛਾ, 14 ਲੀਟਰ ਦੁੱਧ ਜਿਹੜਾ ਤੁਸੀਂ ਇਹਦੇ ਕੋਲੋਂ ਚੋਇਆ ਵਾ।
ਹਾਂਜੀ ਹਾਂਜੀ ਹਾਂਜੀ
ਤੋਰੋ ਹਾਂ ਇੱਕ ਵਾਰੀ ਨੂੰ। ਬਾਕੀ 1.5 ਮਹੀਨਾ ਹਲੇ ਖੜਦੀ ਆ ਇਹ। ਉਸ ਹਿਸਾਬ ਨਾਲ ਮੁੱਲ ਵੀ ਇਹਦਾ ਸਾਂਭ ਛੱਡ ਕੇ ਹੀ ਹੋ ਜਾਣਾ। ਜਿਹੜਾ ਕਈ ਵੀਰ ਹੁੰਦੇ ਆ ਕਿ ਸਾਂਭ ਕੇ ਤਿਆਰ ਕਰਕੇ ਵੇਚਦੇ ਆ। ਥਣ ਇਹਦੇ ਵੀ ਲਾਗੇ ਤੇ ਦੇਖ ਸਕਦੇ। ਉਸ ਤਰ੍ਹਾਂ ਥਣ ਤੁਹਾਨੂੰ ਓਕੇ ਸਾਰੇ ਵੀਰ ਜੀ, ਕਿਸੇ ਚੀਜ਼ ਦੀ ਕੋਈ ਵਾਧ ਘਾਟ ਤੇ ਨਹੀਂ?
ਹਾਂਜੀ, ਓਕੇ ਓਕੇ ਸਭ ਕੁਛ। ਨਹੀਂ ਨਹੀਂ, ਕੋਈ ਚੀਜ਼ ਦੀ ਵਾਧ ਘਾਟ ਨਹੀਂ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਵੀਰ ਜੀ ਵੇਖ ਲਓ ਹੁਣ ਤੁਸੀਂ ਦੱਸ ਦਿਓ।
ਜਾਇਜ਼ ਇਹਦਾ ਉਹ ਸਾਂਭ ਛੱਡ ਕੇ ਦੇ ਦੋਗੇ ਜਿਹੜਾ ਕਿਸੇ ਨੇ ਸਾਂਭਣੀ ਵੀ ਆ?
20,000 ਦੀ ਦੇ ਦਾਂਗੇ।
ਅੱਛਾ, 20,000 ਦੀ ਦੇ ਦੋਗੇ।
ਹਾਂਜੀ, ਮੌਕੇ ਤੇ ਕੋਈ ਨਹੀਂ, ਮਾਨਤਾਨ ਪੂਰਾ ਹੋਊਗਾ।
ਠੀਕ ਹੈ, ਬਾਕੀ ਮੌਕੇ ਤੇ ਛੋਟ ਛਾਟ ਹੋਰ। ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇੱਥੇ ਕੋਈ ਵੀਰ ਭਰਾ ਆਵੇ ਆਪਣੀ ਚੋ ਕੇ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਖੜੇ ਹਨਾ। ਸੂਈ ਇੱਕੋ ਹੀ ਆ, ਦੋ ਗੱਬਣਾ ਵਾ,
ਹਾਂਜੀ, ਆਹ ਸੂਈ ਜੇ, ਮੱਝ ਵੀ ਗੱਭਣ ਤੇ ਗਾਂ ਵੀ ਗੱਭਣ।
ਤੇ ਆਪਣੇ ਪਾਸ ਕਰਕੇ ਖੜਨਾ ਨਾ।
ਹਾਂਜੀ।
ਇੱਥੇ ਆਓ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ, ਪਸੰਦ ਕਰਕੇ, ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖੜਾ ਕਰੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।